ਕੀ ਰਾਤ ਨੂੰ ਕੀ ਹਾਲਾਤ ਰਹੇ ਜੀ?
ਰਾਤ ਨੂੰ ਬੁਰੀ ਹਾਲ- ਰਾਤ ਨੂੰ ਫੋਨ ਆਇਆ ਵੀ ਪਾਣੀ ਛੱਡ ਦਿੱਤਾ। ਪਾਣੀ ਜਿਹੜਾ ਨਾ ਉਹ ਡੇਢ ਕੁ ਵਜੇ ਪ- ਪਿੰਡ ਦੇ ਵਿੱਚ ਪਾਣੀ ਜਿਹੜਾ ਉਹ ਘੁੰਮਣਾ ਸ਼ੁਰੂ ਹੋ ਗਿਆ। ਪਾਣੀ ਇੰਨਾ ਜ਼ਿਆਦਾ ਹੋ ਗਿਆ ਕਿ ਸੜਕਾਂ ਦੇ ਉੱਪਰ ਉਹਦੀ ਲੰਘਿਆ ਨਹੀਂ ਜਾ ਜਾ ਰਿਹਾ। ਡੰਗਰਾਂ ਥੱਲੇ ਨਿਰਾ ਪਾਣੀ ਤੇ ਦੜ ਹੋ ਗਿਆ। ਰਾਤ ਦੇ ਕਰੀਬ ਸਵੇਰੇ ਚਾਰ ਕੁ ਵਜੇ ਨਾਲ ਪਾਣੀ ਜਿਹੜਾ ਘਟਣਾ ਸ਼ੁਰੂ ਹੋਇਆ। ਤੇ
ਕਿਵੇਂ ਦੀ ਦਹਿਸ਼ਤ ਰਹੀ ਰਾਤ ਨੂੰ ਲੋਕਾਂ ਦੇ ਘਰਾਂ ਦੇ ਵਿੱਚ?
ਲਾਕਾਂ ਲੋਕਾਂ ਦੀ ਦਹਿਸ਼ਤ, ਬੁਰੀ ਹਾਲਤ, ਤੇ ਨਿਆਣੇ ਨਿਊਣੇ ਲੈ ਕੇ ਤੇ ਕੋਠਿਆਂ ਤੇ ਚੜ੍ਹ ਕੇ ਤੇ ਰਾਤ ਕੱਟੀ ਹੈ। ਉਹ ਵੀ ਨੀਂਦਰੇ ਰਹੇ ਆ ਸਾਰੀ ਰਾਤ। ਹੁਣ ਸਵੇਰੇ ਦੇਖਿਆ ਤਾਂ ਸਾਰੀ ਜ਼ਮੀਨ ਦੇ ਉੱਪਰ ਨਿਰਾ ਹੀ ਦਾੜਾ ਹੀ ਦਾੜਾ, ਕਿ ਲੰਘ- ਕਿਸੇ ਪਾਸੇ ਵੀ ਕ੍ਰਾਸ ਕਰਨ ਦੀ ਜਗ੍ਹਾ ਨਹੀਂ ਲੱਭ- ਲੱਭਣ ਦੀ।
ਕਿਵੇਂ ਦੀ ਉਮੀਦ ਕਰਦੇ ਹੋ ਪ- ਪ੍ਰਸ਼ਾਸਨ ਤੋਂ?
ਜੋ ਸਰਕਾਰ ਆਪਣੇ ਸਹੀ ਸਮਝਦੀ ਆ, ਉਹ ਦੁਨੀਆ ਦਾ ਦੇਖੋ ਕੀ ਹਾਲਤ ਹੈ, ਕੀ ਨਹੀਂ ਹੈ, ਨੈਟ ਦੇ ਵਿੱਚ ਸਭ ਕੁਝ।
ਮੇਰਾ ਨਾਮ ਸੁਭਾਸ਼ ਸਿੰਘ ਹੈ। ਇਹ ਸਾਡਾ ਪਿੰਡ ਢੀਂਡਾ ਹੈ। ਸਾਡੇ ਪਿੰਡ ਵਿੱਚ ਭਾਗ ਦਾ ਪਾਣੀ ਆ ਗਿਆ ਹੈ, ਜਿਸ ਕਰਕੇ ਸਾਡੇ ਪਿੰਡ ਦੇ ਸਾਰੇ ਸੰਪਰਕ ਟੁੱਟ ਚੁੱਕੇ ਹਨ। ਸਾਨੂੰ ਇੱਥੇ ਕੋਈ ਵੀ ਪ੍ਰਸ਼ਾਸਨ ਦਾ ਜਾਂ ਫਿਰ ਕੋਈ ਵੀ ਸੁਵਿਧਾ ਨਹੀਂ ਮਿਲੀ ਹੈ ਅਜੇ ਤੱਕ, ਤੇ ਪਿੰਡ ਬੜਾ ਇਹ ਪਿੰਡ ਦੀ ਜਿਹੜੀ ਜਨਤਾ ਹੈ ਉਹ ਸਾਰੀ ਪਰੇਸ਼ਾਨ।
ਸੜਕਾਂ ਦਾ ਕਰਕੇ ਕਿੱਦਾਂ ਰਸਤੇ?
ਸੜਕਾਂ ਦਾ ਵੀ ਬੜਾ ਬੁਰਾ ਹਾਲ ਹੈ, ਸਾਰੀ ਸੜਕਾਂ ਰੁੜ ਗਈ।
ਇਹ ਰਾਤ ਦੇ ਜੀ ਡੇਢ ਕੁ ਵਜੇ ਤੱਕ ਪਾਣੀ ਪਹੁੰਚਿਆ ਆ ਇੱਥੇ, ਤੇ ਰਾਤ ਨੂੰ ਰਸਤਾ ਸਾਰਾ ਬੰਦ ਹੋ ਗਿਆ, ਤਾਂ ਦੁਨੀਆ ਨੂੰ ਫੋਨ ਇੱਥੇ ਫੋਨ ਆ ਗਏ, ਤੇ ਆ ਰਾਤ ਨੂੰ ਸਾਰੀ ਦੁਨੀਆ ਪਬਲਿਕ ਸਾਰੀ ਰਾਤ ਜਾਗਦੀ ਰਹੀ ਹੈ ਤੇ ਕੋਠੇ ਤੇ ਬਈਏ ਰਾਤ ਕੱਟੀ ਆ ਇਹਨਾਂ ਦੁਨੀਆ ਨੂੰ।
ਕੋਠੇ ਕੋਠੇ
ਤੇ ਫਸਲਾਂ ਦਾ ਤਾਂ ਬਹੁਤ ਜ਼ਿਆਦਾ ਨੁਕਸਾਨ ਆ। ਅੱਗੇ ਨਹੀਂ ਦੜ ਸੁੱਕਿਆ, ਹੁਣ ਤਾਂ ਦੜ ਬਹੁਤ ਜ਼ਿਆਦਾ ਹੋ ਮੁੜ ਕੇ ਦੁਬਾਰਾ ਦੜ ਹੋ ਗਏ।
ਕੀ ਮੰਗ ਕੀ ਕਰਦੇ ਹੋ ਇਸ ਵੇਲੇ?
ਹਾਂਜੀ।
ਕੀ ਮੰਗ ਕਰ
ਜੀ, ਚਲੋ ਮੁਆ- ਤੇ ਦੇਖੋ, ਫਸਲਾਂ ਦਾ ਮੁਆਵਜ਼ਾ ਜੋ ਹੋਣਾ ਚਾਹੀਦਾ। ਜ਼ਿਮੀਂਦਾਰ ਤਾਂ ਮਰ ਗਏ, ਪੱਡ- ਪਸ਼ੂਆਂ ਨੂੰ ਪੱਠਾ ਕੋਈ ਨਹੀਂ ਹੈ, ਪਸ ਪੱਠਾ ਚਾਰਨ ਵਾਸਤੇ ਕੋਈ ਨਹੀਂ ਹੈ, ਬਿਲਕੁਲ ਬੇਕਾਰ ਹੋਈਏ ਬੈਠੇ ਤੇ
ਕਿੰਨੇ ਕਿੰਨੇ ਕੁ ਪਿੰਡ ਪ੍ਰਭਾਵਿਤ ਹੋਏ ਇਹਦੇ ਨਾਲ?
ਇਹ ਚੋ ਇੱਧਰ ਉੱਜ ਦੇ ਪਾਰ ਤੇ ਢਿੰਡਾ ਪਿੰਡ ਦੇ ਵਿੱਚ ਅਸੀਂ ਰਹਿਣ ਵਾਲੇ ਹਾਂ। ਢਿੰਡਾ ਦੇ ਵਿੱਚ ਜ਼ਿਆਦਾ ਨੁਕਸਾਨ ਆ। ਭਵਾਲਪੁਰ ਦੇ ਵਿੱਚ ਇੱਥੋਂ ਵੀ ਪਾਣੀ ਫਟਿਆ, ਭਵਾਲਪੁਰ ਚੌਂਕੀ 'ਚ, ਸਿੰਬਲ ਦੇ ਵਿੱਚ ਵੀ ਪਾਣੀ ਜ਼ਿਆਦਾ ਆਇਆ ਜੀ।